ਸੋ ਪਤਾ ਹੀ ਹੈ ਸਾਰੇ ਕਿਸਾਨ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ, ਲਗਾਤਾਰ 11 ਮਹੀਨਿਆਂ ਤੋਂ ਆਪਾਂ ਨੂੰ ਸੰਭੂ ਅਤੇ ਖਨੌਰੀ ਬਾਰਡਰਾਂ ਤੇ ਲੜਾਈ ਲੜਦਿਆਂ ਨੂੰ ਹੋ ਗਏ ਔਰ ਅੱਜ 46 ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਰੱਖੇ ਨੂੰ। ਸੋ ਇੰਨਾ ਦੇਸ਼ ਦਾ ਪ੍ਰਧਾਨ ਮੰਤਰੀ ਮਾੜਾ ਲਿਖਿਆ, ਦੁਨੀਆ ਦੇ ਇਤਿਹਾਸ ਵਿੱਚ ਪਹਿਲਾ ਪ੍ਰਧਾਨ ਮੰਤਰੀ ਆਏਗਾ ਜਿਹੜਾ ਭਰਾਵੋ ਉਸ ਕਿਸਾਨ ਨਾਲ ਗੱਲਬਾਤ ਵੀ ਨਹੀਂ ਕਰ ਰਿਹਾ, ਕਿਸੇ ਟੇਬਲ ਤੇ ਤਾਂ ਕੀ ਆਉਣਾ ਸੀ, ਹਾਲਾ ਨਾਰਾ ਵੀ ਨਹੀਂ ਮਾਰ ਰਿਹਾ। ਸੋ ਭਰਾਵੋ, ਉਹ punjab ਆ ਇਹ ਜਿਹੜੇ punjab ਨੇ ਦੇਸ਼ ਨੂੰ ਜਦੋਂ ਭੁੱਖਮਰੀ ਦੇ ਵਿੱਚ ਵਗ ਗਿਆ ਸੀ ਦੇਸ਼, ਔਰ ਉਸ ਸਮੇਂ ਦੇ ਪ੍ਰਧਾਨ ਮੰਤਰੀ ਨੇ ਕਹਿ ਦਿੱਤਾ ਸੀ ਵੀ ਇੱਕ ਟਾਈਮ ਰੋਟੀ ਖਾਓ, ਇੱਕ ਟਾਈਮ ਭੁੱਖੇ ਸਵੋ, ਤਾਂ ਹੱਥਾਂ ਪੈਰਾਂ ਦੀ ਪੈ ਗਈ ਸੀ। ਉਸ ਸਮੇਂ ਦੇ ਪ੍ਰਧਾਨ ਮੰਤਰੀ ਸਾਡੇ punjab ਹਰਿਆਣੇ ਦੇ ਸੂਬੇ ਕੋਲੇ ਆਏ, ਕਿਸਾਨਾਂ ਕੋਲੇ ਆਏ ਵੀ ਇੱਕ ਤੁਸੀਂ ਤਜਰਬੇਕਾਰ ਕਿਸਾਨ ਹੋ, ਦੇਸ਼ ਨੂੰ ਅਨਾਜ ਪੈਦਾ ਕਰਕੇ ਦਿਓ, ਜੋ ਸਾਨੂੰ ਚਾਹੀਦਾ ਉਹ ਦਿੱਤਾ ਜਾਊਗਾ। ਉਦੋਂ ਤੋਂ ਲਾ ਕੇ ਸਾਡੇ ਕਿਸਾਨਾਂ ਨੇ ਦੇਸ਼ ਨੂੰ ਅਨਾਜ ਪੈਦਾ ਕਰਕੇ ਦਿੱਤਾ, ਦੇਸ਼ ਨੂੰ ਅਨਾਜ ਪੱਖੋਂ ਨਿਰਭਰ ਬਣਾਇਆ। ਤਾਂ ਭਰਾਵੋ, ਆਹ ਪ੍ਰਧਾਨ ਮੰਤਰੀ ਇੰਨਾ ਮਾੜਾ ਹੈ ਭਰਾਵੋ, ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਗੱਲ ਦੇਖੇਗਾ ਜਿਹੜਾ ਅੱਜ 46 ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਨੂੰ, ਉਹਦੇ ਲਈ ਦੋ ਲਫ਼ਜ਼ ਵੀ ਨਹੀਂ ਬੋਲੇ ਕਿਤੇ। ਸੋ ਉਹਦੇ ਰੋਸ ਵਜੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੇ ਫੈਸਲਾ ਲਿੱਤਾ ਵੀ ਅੱਜ 10 ਤਰੀਕ ਨੂੰ ਆਪਾਂ ਇਸ ਪ੍ਰਧਾਨ ਮੰਤਰੀ ਦੇ ਪਿੰਡਾਂ ਦੇ ਵਿੱਚ, ਪੂਰੇ ਭਾਰਤ ਦੇ ਪਿੰਡਾਂ ਦੇ ਵਿੱਚ ਪੁਤਲੇ ਫੂਕੇ ਜਾਣੇ ਨੇ। ਤਾਂ ਉਹਦੇ ਸੰਬੰਧ ਦੇ ਵਿੱਚ ਪਿੰਡ ਤੁੰਗਾਂ ਦੇ ਵਿੱਚ ਬੀਕੇਯੂ ਏਕਤਾ ਆਜ਼ਾਦ ਵੱਲੋਂ ਔਰ ਸਾਡੇ ਨਗਰ ਵੱਲੋਂ ਸਾਂਝੇ ਤੌਰ ਤੇ ਇਸ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਿਆ ਜਾ ਰਿਹਾ ਹੈ। ਬਹੁਤ ਰੋਸ ਹੈ ਕਿਸਾਨਾਂ ਮਜ਼ਦੂਰਾਂ ਦੇ ਮਨਾਂ ਦੇ ਵਿੱਚ, ਮਾੜਾ ਪ੍ਰਧਾਨ ਮੰਤਰੀ ਇਹ ਸਾਬਤ ਹੋਇਆਗਾ। ਪਿੰਡਾਂ ਦੇ ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਤੁੰਗਾਂ ਦੇ ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਸਾਡੀਆਂ ਮਾਵਾਂ ਤੇ ਬਜ਼ੁਰਗਾਂ ਦਾ ਏਕਾ ਜਿੰਦਾਬਾਦ, ਮੋਦੀ ਸਰਕਾਰ।
ਮੈਂ ਰਣਧੀਰ ਸਿੰਘ, ਇਕਾਈ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਪਿੰਡ ਤੁੰਗਾ ਜੀ। ਜੋ ਵੀ ਆਪਣੇ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਨੇ, ਉਹਦੇ ਉੱਤੇ ਮਤਲਬ ਕਿ ਪਿੰਡਾਂ 'ਚ ਪੁਤਲੇ ਫੂਕਣ ਦਾ ਸੱਦਾ ਆਇਆ ਸੀਗਾ ਜੀ ਮੋਦੀ ਸਰਕਾਰ ਦਾ, ਮਤਲਬ ਕਿ ਜਿਹੜਾ ਉਹਨਾਂ ਕੋਈ ਫੈਸਲਾ ਉਹ ਨਹੀਂ ਕਰ ਰਹੀ, ਉਹਦੇ ਸੰਬੰਧ ਵਿੱਚ ਅੱਜ ਪਿੰਡਾਂ ਪਿੰਡਾਂ 'ਚ ਜਾ ਕੇ ਪੁਤਲੇ ਫੂਕੇ ਨੇ ਜੀ। ਸਾਰਾ ਪਿੰਡ ਵਾਸੀਆਂ ਨੇ ਬਹੁਤ ਵਧੀਆ ਸਾਥ ਦਿੱਤਾ ਜੀ। ਧੰਨਵਾਦ ਜੀ।